ਸੁਗੋਟਲ ਗੁਰ ਸੇਵੀਐ ਐਹ ਨਿਸ ਸਰਹ ਜਿਸੁ ਭਾਏ ਦਰਸ਼ਨ ਪਰ ਸੇ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਵੈ ਸਿਫਤਿ ਖਸਮ ਦੀ ਨੂਰ ਅਰਸਹੁ ਕੁਰਸਹੁ ਝਾਟੀਐ ਧੁ ਢ ਢ ਠ ਸਿ ਤੇ ਬਾਦਸ਼ਾਹ ਮਲ ਜਨਮ ਜਨਮ ਦੀ ਗੱਟੀ ਐ ਸੱਜਣ ਸੱਚਾ ਬਾਦਸ਼ਾਹ ਸਿਰਸ਼ਾਦ ਜਿਸ ਪ੍ਰਾਸੰਦ ਨੇ ਆਸੋ ਨੀਏ ਸਭਨਦ ਵੇਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਟੋਡੀ ਮਹੱਲਾ ਪੰਜਵਾਂ ਪ੍ਰਭ ਜੀ ਮਿਲ ਮੇਰੇ ਪ੍ਰਾਨ ਬੇਸਰ ਨਹੀਂ ਨਿਮਖ ਹੀ ਅਰੇਦੇ ਆਪਣੇ ਭਗਤ ਕਾ ਪੂਰਨ ਦਾਨ ਪ੍ਰਭ ਜੀ ਮਿਲ ਮੇਰੇ ਪ੍ਰਾਨ ਬੇਸਰ ਨਹੀਂ ਨਿਮਖ ਹੀ ਅਰੇਦੇ ਆਪਣੇ ਭਗਤ ਕਾ ਪੂਰਨ ਦਾਨ ਰਹ ਖੋਵਹੁ ਪਰਮ ਰਾਖ ਮੇਰੇ ਪ੍ਰੀਤਮ ਅੰਤਰ ਜਾਮੀ ਸੁਘੜ ਸੁਜਾਨ ਕੋਟ ਰਾਜ ਨਾਮ ਧਨ ਮੇਰੇ ਅੰਮ੍ਰਿਤ ਦ੍ਰਿਸ਼ਟ ਤਾਰਹੁ ਪ੍ਰਭ ਮਾਨ ਅਠਪਰ ਰਸਨਾ ਗੁਣ ਗਾਵੇ ਜਸਪੂਰ ਅਘਾਬ ਹੈ ਸਮਰਥ ਕਾਨ ਤੇਰੀ ਸ਼ਰਨ ਜੀ ਅਨਕੇ ਦਾਤੇ ਸਦਾ ਸਦਾ ਨਾਨਕ ਗੁਰਬਨ ਅਠਪਰ ਰਸਨਾ ਗੁਣ ਗਾਵੇ ਜਸਪੂਰ ਅਘਵ ਹੈ ਸਮਰਥ ਕਾਨ ਤੇਰੀ ਸ਼ਰਨ ਜੀ ਅਨਕੇ ਦਾਤੇ ਸਦਾ ਸਦਾ ਨਾਨਕ ਕੁਰਬਾਨ ਨੀ ਸਚੇ ਪਾਤਸ਼ਾਹ ਜੀ ਮਹਾਰਾਜ